ਇਹਨਾਂ ਨੇ ਤਾਂ Krishna ਬਣਾ ਲਿਆ ਬੰਦਾ ਇੱਕ। Gurbani ਇਸ ਗੱਲ ਨੂੰ ਮੰਨਦੀ ਨਹੀਂ। ਉਹ ਕਹਿੰਦੇ ਸਾਰੇ Krishna ਨੇ, ਸਾਰਿਆਂ ਦੇ ਅੰਦਰ Ram, ਸਵਾ ਘਟ Ram ਬੋਲੇ, ਤੁਸੀਂ ਰਮਾਇਣ ਚ Ram ਕਰਿਆ ਇੱਕ। ਇਹ ਸ਼ੁੱਧੀਕਰਨ ਕੀਤਾ। ਕਿਤੇ Krishna ਸੇ ਕੀਟ ਕੋਟੇ ਬਣਾਏ, ਕਰੋੜਾਂ ਹੀ Krishna ਨੇ, ਸਾਰੇ Krishna ਨੇ। ਜਿਹਨੇ ਜਨਮ ਲਿਆ ਉਹ Krishna, ਜਿਹੜਾ ਜਮਨਾ ਦੇ ਕਿਨਾਰੇ ਰਹਿੰਦਾ ਵਿਚਰਦਾ ਉਹ Krishna. ਜਮਨਾ ਕੀ ਹੈ? ਜਮਨਾ ਮਨਮਤ ਜਮਨਾ, ਜਿਹੜੇ ਮਨ ਦੇ ਫੁਰਨੇ ਨੇ, ਜਿੰਨਾ ਚਿਰ ਮਨ ਦੀ ਸੋਚ ਚੱਲਦੀ ਹੈ ਜਮਨਾ ਵਿਚਾਰ ਧਾਰਾ ਆਪਣੀ ਜਿਹੜੀ ਹੈ ਨਾ ਮਨਮਤ ਦੀ ਸਾਰੀ ਉਹ ਜਮਨਾ, ਜਮ ਦੇ ਮਾਰਗ ਹੈ, ਜਮ ਦਾ ਮਾਰਗ ਹੈ। ਇਹ ਜਮ ਦਾ ਮਾਰਗ ਹੈ। ਜਮ ਦੇ ਮਾਰਗ ਤੇ ਚੱਲਣ ਵਾਲੇ ਜਮਨਾ ਦੇ ਕੰਢੇ ਤੇ ਰਹਿਣ ਵਾਲੇ ਨੇ, ਉਹ Krishna. ਇਹ ਗੱਲ ਸਮਝਾਈ ਹੈ Dasam ਪਾਤਸ਼ਾਹ ਨੇ, ਇਹ ਗੱਲ ਕਹਿੰਦੀ ਹੈ Gurbani. ਉੱਥੇ ਗੱਲ ਨਹੀਂ ਕਹੀ ਹੋਈ, ਉੱਥੇ ਗੱਲ ਹੋਰ ਹੈ। Krishna ਅਸਲੀ ਕੀ ਹੈ? ਜੋਤ ਕਰਕੇ Krishna ਹੈ। ਮਨ ਕਾਲਾ ਹੈ, ਕਾਲੇ ਦਾ ਲੋਕ Krishna, ਸਾਰੇ Krishna ਨੇ, ਸਾਰੇ Krishna ਨੇ। ਜਿੱਥੇ Krishna ਉੱਥੇ ਰਾਧਾ ਵੀ ਨਾਲੇ, ਉਹ ਵੀ ਬੰਦੇ ਨੇ। ਹੁਣ ਵੀ Krishna ਰਾਧਾ ਦੀਆਂ ਜਿਹੜੀਆਂ ਗੋਪੀਆਂ ਬਣਾਉਂਦੇ ਨੇ, ਉੱਥੋਂ ਵੀ ਸਾਬਤ ਹੁੰਦਾ ਵੀ ਸਾਰੇ Krishna ਨੇ, ਸਾਰੀਆਂ ਰਾਧਾ ਨੇ। ਹੁਣ ਨਹੀਂ Krishna ਬਣਦੇ। ਜੇ ਇੱਕੋ ਹੁੰਦਾ ਹੁਣ ਉਹਦਾ ਰੱਬ ਉਹਦੇ ਤੋਂ Krishna ਨਹੀਂ ਬਣ ਸਕਦਾ। ਜੇ Ram ਇੱਕੋ ਹੁੰਦਾ, Ram ਨਹੀਂ ਦੂਆ ਬਣ ਸਕਦਾ। Ram ਤਾਂ ਖੈਰ ਡੁਪਲੀਕੇਟ ਬਣਾਉਂਦੇ ਨੇ, ਸਾਰੇ ਅੰਦਰ ਤੇ Ram. ਤੇ ਜਿਹੜੀਆਂ ਗੋਪੀਆਂ ਨੇ, ਗੋਪੀਆਂ ਜੇ ਔਰ Krishna ਹੁਣ ਕਾਹਦੇ ਬਣਦੇ? ਉਹਨਾਂ ਨੇ ਵੀ ਮੰਨਿਆ ਹੋਇਆ ਸਾਰੇ Krishna ਦੇ। ਜੋਤ ਦੇ ਲੈਵਲ ਤੇ Krishna ਹੈ, ਸੁਰਤ ਗੋਪੀ ਹੈ, ਸੁਰਤ ਗੋਪੀ ਹੈ। ਮਨ ਔਰ ਆਤਮਾ ਦੇ ਲੈਵਲ ਦੀ ਉਹ ਗੱਲ ਸੀ ਉੱਥੇ ਵੀ। ਇਸੇ ਕਰਕੇ Krishna ਕਹਿ ਰਿਹਾ ਨਾ ਕਿ ਮੈਂ ਜੋ ਤੁਹਾਨੂੰ ਦਿਸਦਾ ਉਹ Krishna ਨਹੀਂ ਹਾਂ, ਮੈਂ ਮੇਰਾ ਤਾਂ ਸਰੀਰ ਦੀਂਹਦਾ ਤੁਹਾਨੂੰ, ਮੈਂ ਨਹੀਂ ਦੀਂਹਦਾ। ਫਿਰ ਕੀ ਹੋਇਆ? Krishna ਕੀ ਹੋਇਆ? ਜੋ ਮੈਂ ਦਿਸ ਰਿਹਾ ਤੁਹਾਨੂੰ ਉਹ ਮੈਂ ਨਹੀਂ ਹਾਂ। ਤੇ ਫਿਰ ਕੀ ਹੋਇਆ Krishna? ਸਰੀਰ ਤਾਂ ਰਿਹਾ ਹੀ ਨਾ। ਜੋ ਮੈਂ ਦਿਸ ਰਿਹਾ ਉਹ ਮੈਂ ਹਾਂ ਨਹੀਂ, ਜੋ ਮੈਂ ਹਾਂ ਉਹ ਤੁਹਾਨੂੰ ਦਿਸ ਨਹੀਂ ਰਿਹਾ। ਜੋ ਮੈਂ ਬੋਲ ਰਿਹਾ ਉਹ ਆ ਮੈਂ, ਜੋ ਸਰੀਰ 'ਚ ਬੋਲ ਰਿਹਾ ਉਹ ਮੈਂ, ਉਹ ਤੁਹਾਨੂੰ ਦਿਸਦਾ ਨਹੀਂ। ਉਹੀ Krishna ਮੰਨਿਓ, ਬਾਕੀ ਹੋਰ ਨਾ ਮੰਨ ਲਿਓ। ਲੇਕਿਨ ਉਹ ਗੱਲ ਨਹੀਂ ਅਸੀਂ ਸੁਣੀ, ਦੂਈ ਸੁਣ ਲਈ, ਇਹ ਗੱਲ ਨਹੀਂ ਮੰਨੀ। ਬਸ ਇਸ ਗੱਲ ਤੇ Gurbani ਲਿਆ ਕੇ ਖੜਾਉਂਦੀ ਹੈ Dasam ਪਾਤਸ਼ਾਹ, ਇਸ ਗੱਲ ਤੇ ਜ਼ੋਰ ਦੇ ਰਹੇ।
ਕੌਣ ਸਮਝੇ ਹੁਣ ਇਹਨੂੰ? ਭੁੱਖੀ ਵੀ ਕੋਈ ਨਹੀਂ ਸਮਝਣੀ। ਜੇ ਉਹਨਾਂ ਨੇ ਨਹੀਂ ਇਹਦਾ ਧਿਆਨ ਕੀਤਾ, ਤੁਸੀਂ ਕਰ ਲਓ। ਇੱਥੋਂ ਅੱਡ ਹੋ ਜਾਏ, ਇੱਥੋਂ ਫੇਰ ਗੱਲ ਨੂੰ ਸੋਧ ਕੇ ਫੇਰ ਲਿਆ, ਇੱਥੋਂ ਹੀ ਸੋਧ ਕਰਨੀ ਆ ਅਸੀਂ ਵੀ Krishna ਆਤਮਾ ਹੁੰਦੀ ਹੈ ਭਾਈ, ਆਤਮਾ ਦੀ ਫੋਟੋ ਨਹੀਂ ਬਣਦੀ ਹੁੰਦੀ, ਸਰੀਰ ਦੀ ਬਣਾਈ ਦੀ। ਸਰੀਰ ਤਾਂ ਮਿੱਟੀ ਹੈ ਸਭ ਦਾ ਹੀ।